ਆਪਣੇ ਗੱਟੀ ਰਾਜੋਕੇ ਵਿੱਚ ਬੀਐਸਐਫ ਤੇ ਅੱਜ ਜਿਹੜਾ ਸੈਮੀਨਾਰ ਕਰਵਾ ਰਹੇ, ਲੋਕਾਂ ਜਾਗਰੂਕ ਕਰਾ ਰਹੇ, ਕੀ?
ਅਸੀਂ ਅੱਜ 11 ਗੱਟੀਆਂ ਦੇ ਸਰਪੰਚ ਔਰ ਮੈਂ ਬਲਾਕ ਪ੍ਰਧਾਨ ਸਰਜੀਤ ਸਿੰਘ ਗੱਟੀ ਰਾਜੋਕੇ ਦੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਆ। ਸੈਮੀਨਾਰ ਇਸ ਵਾਸਤੇ ਕਰਵਾਇਆ ਹੈ ਕਿ ਲੋਕ ਜਿਹੜੇ ਨਸ਼ਾ ਤਸਕਰ ਦੀ ਮਦਦ ਕਰਦੇ ਨੇ ਜਾਂ ਨਸ਼ਾ ਤਸਕਰ ਨੂੰ ਪਨਾਹ ਦਿੰਦੇ ਨੇ, ਉਸ ਦੇ ਖਿਲਾਫ ਅਸੀਂ ਬੋਲਿਆ ਵੀ ਅਸੀਂ ਅੱਜ ਤੋਂ ਲੈ ਕੇ ਉਹਨਾਂ ਨਸ਼ਾ ਤਸਕਰ ਨੂੰ ਔਰ ਜਿਹੜਾ ਕੋਈ ਪਿੱਛੇ ਉਹਨਾਂ ਦੀ ਮਦਦ ਕਰਦਾ ਹੈ, ਛਡਾਉਣ ਵਾਸਤੇ ਜਾਂਦਾ ਹੈ, ਅਸੀਂ ਨਹੀਂ ਜਾਵਾਂਗੇ। ਅੱਜ ਅਸੀਂ ਪ੍ਰਣ ਕੀਤਾ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਮਦਦ ਨਸ਼ਾ ਤਸਕਰ ਦੀ, ਸਮਗਲਰ ਦੀ ਨਹੀਂ ਕਰਾਂਗੇ।
ਇਹ ਲਗਾਤਾਰ ਹੀ ਡਰੋਨਾਂ ਦੀ ਜਿਹੜੀ ਐਕਟੀਵਿਟੀ ਇੱਥੇ ਹੋ ਰਹੀ ਸੀ ਕਿ
ਇਹ ਸਰ ਆਪਣੇ ਜਿਹੜੇ ਸ਼ਰਾਰਤੀ ਅਨਸਰ ਨੇ, ਤਸਕਰ ਨੇ, ਉਹ ਕਾਫੀ ਇੱਥੇ ਕਰ ਰਹੇ ਨੇ ਐਕਟੀਵਿਟੀ ਬਾਰਡਰ ਨੇੜੇ ਹੋਣ ਕਰਕੇ, ਤੇ ਸਾਡੇ ਲੋਕਾਂ ਦੇ ਜਿਹੜੇ ਬਾਹਰੋਂ ਆ ਕੇ ਲੋਕ, ਕੋਈ ਪਿੰਡਾਂ ਦੇ ਲੋਕ ਗਲਤ ਅਨਸਰ ਨੇ ਜਿਹੜੀ ਸਾਡੇ ਡਰੋਨ ਸੁੱਟਾ ਰਹੇ ਨੇ ਤੇ ਚਿੱਟੇ ਦਾ ਕੰਮ ਕਰ ਰਹੇ ਨੇ ਜੀ।
ਪਿੰਡਾਂ 'ਚ ਸਰਗਰਮ ਹੋ ਰਹੇ ਨੇ ਬਿਲਕੁਲ।
ਹਾਂ, ਸਰਗਰਮ ਹੋ ਰਹੇ ਨੇ ਸਰ।
ਹੁਣ ਬੀਐਸਐਫ ਦਾ ਜਿਹੜਾ ਸਾਂਝਾ ਆਪਰੇਸ਼ਨ ਹੈ?
ਅੱਜ ਜਿਹੜਾ ਬੀਐਸਐਫ, ਆਰਮੀ ਔਰ ਪੰਜਾਬ ਪੁਲਿਸ ਦਾ ਔਰ ਸਿਵਲ ਪ੍ਰਸ਼ਾਸਨ, ਸਰਪੰਚਾਂ ਦਾ ਸਾਂਝਾ ਆਪਰੇਸ਼ਨ ਕੀਤਾ ਗਿਆ ਹੈ ਤੇ ਅਸੀਂ ਸਾਰੇ ਸਾਂਝਾ ਆਪਰੇਸ਼ਨ ਦੇ ਵਿੱਚ ਓਪਨ ਕਰਕੇ ਤੇ ਅਸੀਂ ਇਸ ਦੀ ਮਦਦ ਕਰਾਂਗੇ, ਸਾਰੇ ਸਹਿਯੋਗ ਦਿਆਂਗੇ, ਰਲ ਕੇ ਅਸੀਂ ਇਹ ਲੜਾਂਗੇ। ਅਸੀਂ ਲੜਾਈ ਐਂਟੀ ਡਰੋਨ ਦੇ ਜਿਹੜਾ ਵੀ ਸਿਸਟਮ ਪੰਜਾਬ ਸਰਕਾਰ ਨੇ ਕੀਤਾ ਹੈ, ਪੰਜਾਬ ਸਰਕਾਰ ਤੇ ਵੀ ਖੁਸ਼ ਹਾਂ ਜਿਨ੍ਹਾਂ ਨੇ ਐਂਟੀ ਡਰੋਨ ਦਾ ਕੰਮ ਸ਼ੁਰੂ ਕੀਤਾ ਸੀ।
ਅੱਜ ਜਿਹੜਾ ਬੀਐਸਐਫ ਦੇ ਨਾਲ ਜਿਹੜਾ ਸੈਮੀਨਾਰ ਕੀਤਾ ਗਿਆ, ਲੋਕਾਂ ਜਾਗਰੂਕ ਕੀਤਾ ਗਿਆ, ਕੀ ਕਹਿਣਾ?
ਇਹ ਜੀ ਗੱਟੀ ਰਾਜੋਕੇ ਦੇ ਏਰੀਏ ਦਾਣਾ ਮੰਡੀ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ 'ਚ ਇੱਕ ਇੱਥੇ ਬਲਾਕ ਗੱਟੀ ਦੇ ਜਿਹੜੇ ਸਰਪੰਚ ਆ ਸਾਰੇ ਮੋਤਬਰ, ਮੌਜੂਦਾ ਵੀ ਤੇ ਸਾਬਕਾ ਵੀ, ਤੇ ਨਾਲ ਬੀਐਸਐਫ ਦੇ ਕਮਾਂਡਰ ਸਾਹਿਬਾਨ, ਆਰਮੀ ਦੇ ਕਮਾਂਡਰ ਸਾਹਿਬਾਨ ਵੀ ਹਾਜ਼ਰ ਨੇ। ਤੇ ਇਹਨਾਂ ਨੇ ਸਰਪੰਚਾਂ ਨੇ ਇਕੱਠੇ ਹੋ ਕੇ ਇੱਕ ਵਿਸ਼ਵਾਸ ਦਵਾਇਆ ਸਾਨੂੰ ਸੁਰੱਖਿਆ ਏਜੰਸੀਆਂ ਨੂੰ ਕਿ ਵੀ ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਕਿਸੇ ਵੀ ਤਰ੍ਹਾਂ ਦੀ ਕੋਈ ਗਤੀਵਿਧੀ ਕਰੇਗਾ ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਸਾਡਾ ਤੇ ਉਹਨਾਂ ਨੂੰ ਫੜਾਵਾਂਗੇ।
ਪੁਲਿਸ ਦਾ ਵੀ ਸਹਿਯੋਗ ਦੇਣਗੇ?
ਬਿਲਕੁਲ ਜੀ, ਬਿਲਕੁਲ ਦੇਣਗੇ ਜੀ।